Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਵਾਂ ਸ਼ਹਿਰ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਬਾਲ ਮੁਕੰਦ ਸ਼ਰਮਾ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ। ਦੋਸਤੋ, ਚੌਦਾਂ ਦਸੰਬਰ ਦਿਨ ਸ਼ਨੀਵਾਰ ਤੁਹਾਡੇ ਜ਼ਿਲ੍ਹੇ ਵਿੱਚ ਜ਼ਿਲ੍ਹਾ ਕਚਹਿਰੀਆਂ 'ਚ ਕੌਮੀ ਲੋਕ ਅਦਾਲਤ, ਯਾਨੀ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਮਹਿਕਮੇ ਵੱਲੋਂ ਲੋਕ ਅਦਾਲਤ ਦਾ ਆਯੋਜਨ ਕੀਤਾ ਜਾ ਰਿਹਾ ਤੇ ਜਿੰਨੇ ਵੀ ਤੁਹਾਡੇ ਅਦਾਲਤਾਂ 'ਚ ਕੇਸ ਚੱਲ ਰਹੇ ਆ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਲੋਕ ਅਦਾਲਤ ਵਿੱਚ ਆਪੇ ਆ ਕੇ ਕੇਸ ਜਿਹੜੇ ਉਹ ਰੈਫਰ ਕਰਾ ਕੇ ਆਓ ਤੇ ਆਪਣੀਆਂ ਫੀਸਾਂ ਵੀ ਬਚਾਓ ਤੇ ਤਰੀਕਾਂ ਦੇ ਬਾਰ-ਬਾਰ ਪੈਣ ਤੋਂ ਵੀ ਛੁਟਕਾਰਾ ਪਾਓ। ਕੋਈ ਇੱਥੇ ਫੀਸ ਚਾਰਜ ਨਹੀਂ ਹੁੰਦੀ, ਤੁਰੰਤ ਫੈਸਲੇ ਹੁੰਦੇ ਆ। ਇਸ ਕਰਕੇ ਕੌਮੀ ਲੋਕ ਅਦਾਲਤ ਨੂੰ ਚੌਦਾਂ ਦਸੰਬਰ ਦਿਨ ਸ਼ਨੀਵਾਰ ਨਵਾਂਸ਼ਹਿਰ ਜ਼ਿਲ੍ਹਾ ਕਚਹਿਰੀਆਂ 'ਚ ਆ ਕੇ ਇਹਦਾ ਲਾਭ ਉਠਾਓ। ਬਹੁਤ ਬਹੁਤ ਧੰਨਵਾਦ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਨਵਾਂਸ਼ਹਿਰ ਸਰਗਰਮੀਆਂ YouTube channel ਦੀ ਤਰਫੋਂ ਮੈਂ ਜਾਣੀ ਵਾਸਦੇਵ ਪਰਦੇਸੀ ਦੀ ਤਰਫੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੰਜ ਸੌ ਪਚਵੰਜਾ ਸਾਲਾ ਪ੍ਰਕਾਸ਼ ਪੁਰਬ ਨੂੰ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸੋ ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਚੰਡੀਗੜ੍ਹ ਚੌਂਕ ਨਵਾਂਸ਼ਹਿਰ ਵਿਖੇ, ਜਿੱਥੇ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਨਵਾਂਸ਼ਹਿਰ ਤੋਂ ਨਵਾਂਸ਼ਹਿਰ ਸਰਗਰਮੀਆਂ YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸੁਭਾਗ ਸਮਾਂ ਕੁਝ ਸਿੱਖਿਆਵਾਂ ਸਾਂਝੀਆਂ ਕਰ ਰਹੇ ਸੀ। ਗੁਰੂ ਨਾਨਕ ਪਾਤਸ਼ਾਹ ਜੀ ਦਾ ਪੰਜ ਸੌ ਪਚਵੰਜਵਾਂ।
ਜਗ ਮਾਹੇ ਅੰਦਰ ਏਕੋ ਦਿਖਾਇਆ। ਮੇਰ ਭਗਵਾਨ ਚੰਦ ਚੜਿਆ, ਚੰਦ ਚੜਿਆ, ਮਿਟਿਆ ਅੰਧੇਰਾ, ਚੰਦ ਚੜਿਆ।
ਮਿਟਿਆ ਅੰਧੇਰਾ, ਚੰਦ ਚੜ੍ਹਿਆ, ਚੰਦ ਚੜ੍ਹਿਆ, ਚੰਦ ਚੜ੍ਹਿਆ, ਮਿਟਿਆ ਅੰਧੇਰਾ, ਚੰਦ ਚੜ੍ਹਿਆ। ਗੁਰ ਪ੍ਰਸਾਦ ਸਹਿਜ ਘਰ ਪਾਇਆ, ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ, ਚੰਦ ਚੜ੍ਹਿਆ। ਮਿਟਿਆ ਅੰਧੇਰਾ, ਚੰਦ ਚੜ੍ਹਿਆ, ਚੰਦ ਚੜ੍ਹਿਆ, ਚੰਦ ਚੜ੍ਹਿਆ, ਮਿਟਿਆ ਅੰਧੇਰਾ, ਚੰਦ ਚੜ੍ਹਿਆ, ਮਿਟਿਆ ਅੰਧੇਰਾ, ਚੰਦ ਚੜ੍ਹਿਆ। ਕਰਨ ਕਰਾਵ ਸ਼ਰਨ ਪਰਿਆ, ਸਾਧੂ ਸੰਗ ਸਿਖਾਇਆ ਨਾਮ, ਨਾਮ ਸਰਬ ਮਨੋਰਥ ਪੂਰਨ ਕਾਮ। ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ ਦੇ ਪੰਜ ਸੌ ਪਚਵੰਜਵਾਂ ਪ੍ਰਕਾਸ਼ ਪੁਰਬ ਦੀਆਂ ਵਡਭਾਗਾ ਸਮਾਂ ਹੈ। ਬਾਬਾ ਨਾਨਕ ਜੀ ਦਾ ਪ੍ਰਕਾਸ਼ ਪ੍ਰਕਾਸ਼ ਅੰਦਰ ਤੱਕ ਵੀ ਜਾਣਾ ਕਿਤੇ ਜਵਾਨ ਦਾ ਕੋਈ ਨਹੀਂ ਬਣਾਇਆ ਕਿ ਬਾਬਾ ਨਾਨਕ ਜੀ ਦਾ ਪ੍ਰਕਾਸ਼ ਪੁਰਬ ਮਨਾਇਆ। ਰੋਸ਼ਨੀ ਤਾਂ ਅੰਦਰ ਚਾਹੀਦੀ ਹੈ, ਅੰਦਰ ਵਾਲੇ ਕੋਠੇ ਨੂੰ ਤੇ ਰੋਸ਼ਨੀ ਦੀ ਲੋੜ ਹੈ। ਬਾਹਰ ਤੇ ਸੂਰਜ ਚੜ੍ਹ ਗਿਆ ਹੈ। ਇਸ ਸੂਰਜ ਦੀ ਉਦਾਹਰਨ ਤੇ ਭਾਈ ਗੁਰਦਾਸ ਸਾਹਿਬ ਜੀ ਨੇ ਦਿੱਤੀ ਹੈ, ਜਿਉਂ ਕਰ ਸੂਰਜ ਨਿਕਲਿਆ। ਇਹ ਤੇ ਪ੍ਰਤੀਕ ਹੈ, ਜਦੋਂ ਸੂਰਜ ਚੜ੍ਹ ਗਿਆ ਤਾਰੇ ਛੁਪਦੇ ਨੇ। ਸਾਡੇ ਅੰਦਰ ਬੈਠੇ ਜਿਹੜੇ ਚੋਰ ਨੇ, ਉਹਨਾਂ ਨੂੰ ਲੱਭਣਾ ਕਿਵੇਂ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਟੀ ਧੂੜ ਜਗ ਚਾਨਣ ਹੋਆ, ਸਤਿਗੁਰੂ ਨਾਨਕ ਪ੍ਰਗਟਿਆ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਾ ਸਾਲਾ ਪ੍ਰਕਾਸ਼ ਪੁਰਬ ਦੀ ਬਹੁਤ ਬਹੁਤ ਲੱਖ ਲੱਖ ਵਧਾਈ। ਸਭ ਸੰਸਾਰ 'ਚ ਅੱਜ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਹੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਅੱਜ ਸਵੇਰ ਤੋਂ ਹੀ ਦੀਵਾਨ ਸਜ ਸਜਾਏ ਜਾ ਰਹੇ ਨੇ, ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ ਤੇ ਇਸ ਸਮੇਂ ਲੰਗਰ ਵਰਤਾਏ ਜਾ ਰਹੇ ਨੇ। ਗੁਰੂ ਦੀਆਂ ਸੰਗਤਾਂ ਖੁਸ਼ੀਆਂ ਲੈ ਰਹੀਆਂ ਨੇ, ਗੁਰੂ ਸਾਹਿਬ ਦੀਆਂ ਨਤਮਸਤਕ ਹੋ ਰਹੀਆਂ ਨੇ। ਸਾਰਿਆਂ ਨੂੰ ਮੇਰੇ ਵੱਲੋਂ ਅਮਰਜੀਤ ਸਿੰਘ ਖਾਲਸਾ, K S M public school, Shri Guru Ramdas Seva society ਤੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ।
ਬਸ ਠੀਕ ਹੈ।
ਮੈਂ ਮੈਂ ਜਿਹੜੀ ਲਾਈਨ ਸ਼ੁਰੂ ਕੀਤੀ ਉੱਥੇ ਜਾਊਂਗਾ ਜੀ।
ਪ੍ਰਧਾਨ ਜੀ।
ਆਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਗੁਰੂ ਕੇ ਲੰਗਰ ਚੱਲ ਰਹੇ ਨੇ, ਗੁਰੂ ਕੇ ਲੰਗਰ ਚੱਲ ਰਹੇ ਆ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਲਾਈਨ ਦੇ ਵਿੱਚ ਆ ਕੇ ਲੰਗਰ ਛਕੋ ਛਕੋ ਤੇ ਬਾਬੇ ਨਾਨਕ ਦਾ ਨਾਮ ਜਪੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਦੇ ਇੱਧਰ ਸੁੱਚੋ ਜੀ ਪਹਿਲਾਂ ਇਹਨਾਂ ਦੀ ਆ ਮੁੱਖ ਸੇਵਾਦਾਰ ਆਪੇ ਲੱਗੇ ਹੋਏ ਆ।
ਮਿਲਾਂ ਕੋ ਹੋਵੇ। ਇਹ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਜਿਹੜੀ ਉਹਨਾਂ ਨੇ ਵਾਰ-ਵਾਰ ਸਾਨੂੰ ਇੱਕ ਓੰਕਾਰ ਦੇ ਰੂਪ ਦੇ ਵਿੱਚ ਦਿੱਤੀ ਹੈ, ਮੂਲ ਮੰਤਰ ਦੇ ਰੂਪ ਦੇ ਵਿੱਚ ਦਿੱਤੀ ਹੈ, ਪਰਮਾਤਮਾ ਦਾ ਸਰੂਪ ਸਾਡੇ ਸਾਹਮਣੇ ਰੱਖ ਦਿੱਤਾ ਕਿ ਉਹ ਗੁਆਚਿਆ ਨਹੀਂ ਹੋਇਆ। ਗੁਆਚੇ ਹੋਏ ਨੂੰ ਲੱਭਣ ਦੀ ਲੋੜ ਪੈਂਦੀ ਹੈ ਤੇ ਤੁਹਾਡੇ ਅੰਦਰ ਵਸ ਰਿਹਾ, ਉਹ ਤੇ ਘਟ ਘਟ ਦੇ ਵਿੱਚ ਵਸਿਆ। ਹੁਣ ਇਹ ਧੁੰਦ ਕਿਹੜੀ ਪਸਰੀ ਹੋਈ ਸੀ ਜਿਹਨੂੰ ਭਾਈ ਗੁਰਦਾਸ ਜੀ ਨੇ ਕਿਹਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਗਟ ਹੋਣ ਦੇ ਨਾਲ ਉਹ ਧੁੰਦ ਜਿਹੜੀ ਹੈ ਮਿਟ ਗਈ। ਉਹਦਾ ਜ਼ਿਕਰ ਵੀ ਭਾਈ ਗੁਰਦਾਸ ਜੀ ਨੇ ਇੱਕ ਪਾਵਨ ਆਪਣੀਆਂ ਵਾਰਾਂ ਦੇ ਵਿੱਚ ਕੀਤਾ ਕਿ ਇਹ ਜਿਹੜਾ ਸਮਾਂ ਸੀ, ਜਿਹਨੂੰ ਕਲ ਕਲੇਸ਼ ਦਾ ਸਮਾਂ ਕਹਿੰਦੇ ਨੇ, ਜਿਹਨੂੰ ਕਲਯੁਗ ਦਾ ਸਮਾਂ ਆਖਿਆ ਜਾਂਦਾ, ਵੈਸੇ ਤੇ ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਦੇ ਵਿੱਚ ਮਹਾਰਾਜ ਨੇ ਇਸ ਗੱਲ ਦਾ ਜ਼ਿਕਰ ਕਰ ਦਿੱਤਾ ਕਿ ਉਸੇ ਤਰ੍ਹਾਂ ਦਾ ਸੰਸਾਰ ਹੈ, ਬ੍ਰਹਿਮੰਡ ਵੀ ਉੱਦਾਂ ਦਾ, ਸਾਰਾ ਚਲਾਇਮਾਨ ਹੈ। ਜੇ ਬਦਲਦਾ ਮਨੁੱਖ ਦੀ ਸੋਚ ਬਦਲਦੀ ਹੈ, ਮਨੁੱਖ ਦਾ ਅੰਦਰ ਬਦਲਦਾ। ਜੇ ਮਨੁੱਖ ਕਲ ਕਲੇਸ਼ ਦੇ ਸਮੇਂ ਦੇ ਵਿੱਚ ਜਿਉਂ ਰਿਹਾ ਤੇ ਉਹ ਕਲਯੁਗ ਦੇ ਵਿੱਚ ਜਿਉਂ ਰਿਹਾ। ਜੇ ਕੋਈ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਦਾ ਹੈ, ਕੋਈ ਨਿਤਨੇਮ ਕਰਦਾ ਹੈ, ਜੀਵਨ ਦੇ ਵਿੱਚ ਸਹਿਜ ਆ ਰਿਹਾ, ਜੀਵਨ ਦੇ ਵਿੱਚ ਆਨੰਦ ਆ ਰਿਹਾ, ਜੀਵਨ ਬਦਲ ਰਿਹਾ ਹੈ, ਸੁਭਾਅ ਬਦਲ ਰਿਹਾ, ਸੋਚ ਬਦਲ ਰਹੀ ਹੈ, ਤੇ ਅੱਜ ਵੀ ਸਤਿਯੁਗ ਹੈ। ਮਹਾਰਾਜ ਨੇ ਬਾਣੀ ਦੇ ਵਿੱਚ ਬਚਨ ਵੀ ਕੀਤਾ। ਮਹਾਰਾਜ ਕਹਿੰਦੇ ਨੇ, ਸੋਈ ਚੰਦ ਚੜ੍ਹੇ ਸੇ ਤਾਰੇ, ਸੇਈ ਦਿਨੀਅਰ ਤਪਤ ਰਹੇ, ਸਾ ਧਰਤੀ ਸੋ ਪੌਣ ਝੁਲਾਰੇ, ਜੁਗ ਜੀ ਖੇਲੇ ਥਾਮ ਹੈ। ਅੱਜ ਵੀ ਕਹਿੰਦੇ ਨੇ ਉਹੀ ਹੈ, ਸੂਰਜ ਵੀ ਉਹੀ ਹੈ, ਚੰਦਰਮਾ ਵੀ ਉਹੀ ਹੈ, ਆਕਾਸ਼ ਵੀ ਉਹੀ ਹੈ, ਸਾਰਾ ਕੁਝ ਉਹੀ ਚੱਲ ਰਿਹਾ, ਚਲਾਇਮਾਨ ਹੈ। ਜੇ ਬਦਲਦਾ, ਜੇ ਪਾਤਸ਼ਾਹ ਦੀ ਬਾਣੀ ਬਦਲਦੀ ਹੈ ਤੇ ਮਨੁੱਖ ਨੂੰ ਬਦਲਦੀ ਹੈ, ਮਨੁੱਖ ਨੇ ਬਦਲਣਾ। ਤੇ ਜੇ ਅਗਿਆਨਤਾ ਅੱਜ ਵੀ ਸਾਡੇ ਜੀਵਨ ਦੇ ਵਿੱਚ ਉੱਦਾਂ ਹੀ ਹੈ, ਅਸੀਂ ਭਟਕ ਵੀ ਉੱਦਾਂ ਰਹੇ ਹਾਂ, ਤੇ ਸਾਡੇ ਜੀਵਨ ਦੇ ਵਿੱਚ ਤੇ ਅੱਜ ਵੀ ਧੁੰਦ ਪਸਰੀ ਹੋਈ ਹੈ, ਅਸੀਂ ਤੇ ਅੱਜ ਵੀ ਉਸੇ ਅਗਿਆਨਤਾ ਦੀ ਧੁੰਦ ਦੇ ਵਿੱਚ ਜਿਉਂਦੇ। ਭਾਈ ਗੁਰਦਾਸ ਜੀ ਨੇ ਫਿਰ ਉਹਨਾਂ ਹਾਲਾਤਾਂ ਦਾ ਜ਼ਿਕਰ ਕੀਤਾ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਅਵਤਾਰ ਧਾਰਨ ਕੀਤਾ, ਉਦੋਂ ਉੱਥੋਂ ਦੇ ਹਾਲਾਤ ਕਿਹੋ ਜਿਹੇ ਸਨ। ਉਹਨਾਂ ਦੀ ਉਹ ਪਾਵਨ ਪੌੜੀ ਹੈ, ਕਲਯੁਗ ਬੌਧ ਅਵਤਾਰ ਹੈ, ਬੋਧ ਅਬੋਧ ਨਾ ਦ੍ਰਿਸ਼ਟੀ ਆਵੈ, ਕੋਈ ਨਾ ਕਿਸੇ ਵਰਜਈ ਸੋਈ ਕਰੇ ਜੋਈ ਮਨ ਭਾਵੈ, ਕਿਸੈ ਪੁਜਾਈ ਸਿਲਾ ਸੁਨ ਕੋਈ ਗੋਰੀ ਮੜੀ ਪੁਜਾਵੈ, ਤੰਤਰ ਮੰਤਰ ਪਾਖੰਡ ਕਰ ਕਲਾ ਕਲੇਸ਼ ਵਿਵਾਦ ਵਧਾਵੈ, ਆਪੋ ਧਾਪੀ ਹੋਏ ਕੈ ਨਿਆਰੇ ਨਿਆਰੇ ਪੰਥ ਚਲਾਵੈ, ਕੋਈ ਪੂਜੈ ਚੰਦਰ ਸੂਰ, ਕੋਈ ਧਰਤ ਆਕਾਸ਼ ਮਨਾਵੈ, ਪੌਣ ਪਾਣੀ ਵੈਸੰਤਰੋ ਧਰਮ ਰਾਜ ਕੋਈ ਤ੍ਰਿਪਤਾਵੈ। ਅਖੀਰ ਦੇ ਵਿੱਚ ਜਾ ਕੇ ਕਹਿੰਦੇ ਨੇ ਫੋਕਟ ਧਰਮੀ ਭਰਮ ਭੁਲਾਵੇ। ਜਿੱਥੇ ਉਹਨਾਂ ਨੇ ਸਾਰਾ ਜ਼ਿਕਰ ਕੀਤਾ ਕਿ ਇਹ ਬੌਧ ਦਾ ਅਵਤਾਰ ਸੀ, ਬੌਧ ਦਾ ਅਰਥ ਹੁੰਦਾ ਗਿਆਨ, ਅਸੀਂ ਗਿਆਨ ਹਾਸਲ ਕਰਨਾ ਸੀ ਇਸ ਸਮੇਂ ਦੇ ਵਿੱਚ, ਪਰ ਉਹ ਆਖਦੇ ਨੇ ਗਿਆਨ ਤੇ ਕਿਤੇ ਦਿਖਾਈ ਨਹੀਂ ਦੇ ਰਿਹਾ, ਬੋਧ ਅਬੋਧ ਨੂੰ।
ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਦੀਆਂ ਸਮੁੱਚੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਨਵਾਂਸ਼ਹਿਰ ਵਿਖੇ ਇਲਾਕੇ ਦੀਆਂ ਸੰਗਤਾਂ ਬਹੁਤ ਹੀ ਸ਼ਰਧਾ ਤੇ ਪਿਆਰ ਦੇ ਨਾਲ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੀਆਂ। ਸਵੇਰ ਤੋਂ ਹੀ ਸੰਗਤਾਂ ਗੁਰੂ ਘਰ ਵਿਖੇ ਬਹੁਤ ਵੱਡੀ ਗਿਣਤੀ ਵਿੱਚ ਪਹੁੰਚ ਕਰਕੇ ਗੁਰੂ ਜੀ ਦਾ ਸਰਵਣ ਕਰ ਰਹੀਆਂ। ਤੇ ਸਵੇਰ ਤੋਂ ਹੀ ਅਖੰਡ ਪਾਠ ਸਾਹਿਬ ਦੇ ਭੋਗ, ਉਸ ਤੋਂ ਉਪਰੰਤ ਕਥਾ ਅਤੇ ਕੀਰਤਨ ਦੇ ਪ੍ਰਵਾਹ ਚੱਲ ਰਹੇ ਹਨ। ਨਾਲ ਗੁਰੂ ਕੇ ਲੰਗਰ ਵੀ ਚੱਲ ਰਹੇ ਹਨ। ਸਮੁੱਚੀਆਂ ਸੰਗਤਾਂ ਗੁਰੂ ਘਰ ਪਹੁੰਚ ਕਰਕੇ ਜਿੱਥੇ ਸੇਵਾ ਕਰ ਰਹੀਆਂ ਆ, ਉੱਥੇ ਨਾਮ ਬਾਣੀ ਸਰਵਣ ਕਰਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਆ। ਸਤਿਗੁਰੂ ਜੀ ਸਾਰਿਆਂ ਦੇ ਮਿਹਰ ਕਰਨ, ਸਾਰਿਆਂ ਦੇ ਘਰ ਸੁੱਖ ਸ਼ਾਂਤੀ ਤੰਦਰੁਸਤੀ ਬਣਾਈ ਰੱਖਣ, ਆਪਣੀ ਨਾਮ ਬਾਣੀ ਨਾਲ ਜੋੜ ਕੇ ਸਿੱਧੇ ਮਾਰਗ ਤੇ ਚੱਲਣ ਦਾ ਬਲ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਦੇਵ ਮਹਾਰਾਜ ਦੇ ਪੰਜ ਸੌ ਪੰਜਾਹ ਚੁਰੰਜਾ ਗੁਰਪੁਰਬ ਦੀ ਸਭ ਲੱਖ ਲੱਖ ਵਧਾਈ ਹੋਵੇ ਜੀ। ਮਾਨਸ ਕੀ ਜਾਤ ਇੱਕੇ ਪਹਿਚਾਨੋ, ਏਕ ਨੂਰ ਤੇ ਸਭ ਜੁਗ ਜਾ, ਕੌਣ ਭਲੇ ਕੋ ਮੰਦੇ ਦੇ ਵਾਕ ਅਨੁਸਾਰ ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ, ਲੱਖ ਲੱਖ ਵਧਾਈ ਹੋਵੇ ਜੀ।
ਆਓਗੇ ਤੁਸੀਂ ਇੱਥੇ?
ਤੇ ਬਹੁਤ ਸਾਰੀਆਂ ਹਿਰਨਿਆਂ ਦੀਆਂ ਡਾਰਾਂ ਜਿਹੜੀਆਂ ਗਿੱਦੜ ਜਿਹੜੇ ਨੇ ਉਹ ਦੂਰ ਭੱਜ ਜਾਂਦੇ ਨੇ। ਹੁਣ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਪ੍ਰਗਟੇ ਨੇ, ਉਦੋਂ ਪਹਿਲਾਂ ਦੇ ਹਾਲਾਤ ਇੱਥੋਂ ਦੇ ਕਿਹੋ ਜਿਹੇ ਸਨ? ਅਸੀਂ ਇਸ ਗੱਲ ਨੂੰ ਕੰਪੇਅਰ ਕਰਕੇ ਦੇਖਣਾ ਕਿ ਜਿਹੜੇ ਉਦੋਂ ਦੇ ਹਾਲਾਤ ਸਨ, ਅੱਜ ਉਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਦੇ ਨਾਲੋਂ ਕੋਈ ਫਰਕ ਦਿਸ ਰਿਹਾ ਕਿ ਨਹੀਂ ਦਿਸ ਰਿਹਾ। ਅਸਲ ਵਿੱਚ ਗੁਰਪੁਰਬਾਂ ਨੂੰ ਮਨਾਉਣ ਦਾ ਸਾਡਾ ਮਕਸਦ ਹੀ ਇਹ ਹੁੰਦਾ ਕਿ ਜਿਹੜੀ ਗੁਰੂ ਨਾਨਕ ਪਾਤਸ਼ਾਹ ਵਿਚਾਰਧਾਰਾ ਸਾਨੂੰ ਸੰਸਾਰ ਦੇ ਵਿੱਚ ਦੇ ਕੇ ਗਏ ਨੇ, ਉਹਨਾਂ ਨੇ ਇੱਕ ਵੱਖਰੀ ਨਿਰਮਲ ਪੰਥ ਚਲਾਇਆ ਕਿ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੰਸਾਰ ਦੇ ਵਿੱਚ ਨਿਰਮਲ ਪੰਥ, ਨਿਰਮਲ ਦਾ ਅਰਥ ਹੁੰਦਾ ਮੈਲ ਤੋਂ ਰਹਿਤ ਤੇ ਪੰਥ ਦਾ ਅਰਥ ਹੁੰਦਾ ਰਸਤਾ। ਮੈਲ ਤੋਂ ਰਹਿਤ ਇੱਕ ਵੱਖਰਾ ਰਸਤਾ ਗੁਰੂ ਨਾਨਕ ਮਹਾਰਾਜ ਨੇ ਸਾਨੂੰ ਦਿੱਤਾ। ਉਹ ਰਸਤਾ ਕਿਹੜਾ, ਸਾਨੂੰ ਉਹਦੀ ਵੀ ਵਿਚਾਰ ਕਰਨੀ ਪਵੇਗੀ, ਉਹ ਵੀ ਸਮਝਣਾ ਪਵੇਗਾ। ਔਰ ਗੁਰੂ ਨਾਨਕ ਮਹਾਰਾਜ ਜਿੰਨਾ ਚਿਰ ਸੰਸਾਰ ਦੇ ਵਿੱਚ ਸਰੀਰ ਕਰਕੇ ਉਹਨਾਂ ਨੇ ਲਗਭਗ ਸੱਤਰ ਸਾਲ ਦੇ ਪ੍ਰੈਕਟੀਕਲ ਰੂਪ ਦੇ ਵਿੱਚ ਸੰਸਾਰ ਦੇ ਵਿੱਚ ਜਿਉਂਦੇ ਵੀ ਦਿਖਾਇਆ। ਜਦੋਂ ਅਸੀਂ ਗੁਰੂ ਨਾਨਕ ਮਹਾਰਾਜ ਦੀ ਬਾਣੀ ਦਾ ਜ਼ਿਕਰ ਕਰਦੇ ਹਾਂ ਤੇ ਪਾਤਸ਼ਾਹ ਨੇ ਉੱਨੀ ਰਾਗਾਂ ਦੇ ਵਿੱਚ ਬਾਣੀ ਜਿਹੜੀ ਉਹ ਉਚਾਰਨ ਕੀਤੀ ਹੈ। ਗੁਰੂ ਨਾਨਕ ਪਾਤਸ਼ਾਹ ਉੱਨੀ ਰਾਗਾਂ 'ਚ ਬਾਣੀ ਉਚਾਰਨ ਕਰਦੇ ਨੇ। ਇਹ ਉਹੀ ਬਾਣੀ ਹੈ ਜਿਹੜੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਉਦੋਂ ਵੱਖ-ਵੱਖ ਸਥਾਨਾਂ ਦੇ ਉੱਤੇ ਜਾ ਕੇ, ਵੱਖ-ਵੱਖ ਮਨੁੱਖਾਂ ਦੇ ਕੋਲ ਜਾ ਕੇ, ਜਿਸ ਤਰ੍ਹਾਂ ਤੁਸੀਂ ਭਾਈ ਲਾਲੋ ਦਾ ਜ਼ਿਕਰ ਸੁਣਿਆ ਕਿ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਭਾਈ ਲਾਲੋ ਨੂੰ ਜਾ ਕੇ ਨਿਵਾਜਦੇ ਨੇ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਵੀ ਜੇ ਮਹਾਰਾਜ ਨੇ ਬਚਨ ਕੀਤੇ ਨੇ, ਉਹਨੂੰ ਪ੍ਰੈਕਟੀਕਲ ਤੌਰ ਦੇ ਉੱਤੇ ਜਿਉਂ ਕੇ ਸਾਡੇ ਸਾਹਮਣੇ ਸੰਸਾਰ 'ਚ ਸਾਨੂੰ ਦਿਖਾਇਆ। ਇਹ ਨਹੀਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਜੀ ਬਚਨ ਕਰ ਦਿੱਤੇ, ਨੀਚਾ ਅੰਦਰ ਨੀਚ ਜ਼ਾਤ, ਨੀਚੀ ਹੁਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕੈ ਰੀਸ, ਜਿੱਥੈ ਨੀਚ ਸੰਭਾਲੀਐ ਨਾ ਤਿੱਥੈ ਨਦਰ ਤੇਰੀ ਬਖਸ਼ੀਸ।
ਇਹ ਸਿਰਫ ਕਹਿਣ ਮਾਤਰ ਨਹੀਂ ਕਿ ਮਹਾਰਾਜ ਨੇ ਕਹਿਣ ਮਾਤਰ ਇਹਨਾਂ ਬਚਨਾਂ ਨੂੰ ਕਹਿ ਦਿੱਤਾ। ਆਪ ਜੀਵਨ ਜਿਉ ਕੇ ਮਹਾਰਾਜ ਨੇ ਭਾਈ ਲਾਲੋ ਨੂੰ ਨਿਵਾਜ ਕੀਤੀ। ਭਾਈ ਲਾਲੋ ਦੇ ਘਰ ਦੇ ਵਿੱਚ ਜਾ ਕੇ ਮਲਕ ਭਾਗੋ ਦੇ ਉਸ ਬ੍ਰਹਮ ਭੋਜ ਦੇ ਸੱਦੇ ਨੂੰ ਠੁਕਰਾ ਕੇ ਮਹਾਰਾਜ ਉਹਦੇ ਘਰ ਦੇ ਵਿੱਚ ਜਾ ਕੇ ਬਿਰਾਜਮਾਨ ਹੋਏ ਨੇ। ਉਹਨੂੰ ਵਡਿਆਈ ਅੱਜ ਚਾਰ ਵਰਨ ਵੰਡਾਂ ਦੇ ਵਿੱਚ ਵੰਡਿਆ ਹੋਇਆ ਸੀ ਉਦੋਂ। ਅੱਜ ਵੀ ਬੇਸ਼ੱਕ ਅਸੀਂ ਦੇਖਦੇ ਹਾਂ ਸਮਾਜ ਦੇ ਵਿੱਚ ਚੱਲਦੇ ਅੱਜ ਕੱਲ੍ਹ ਵੀ ਉਹੀ ਰਿਹਾ। ਗੁਰੂ ਨਾਨਕ ਮਹਾਰਾਜ ਨੇ ਤੇ ਬੜਾ ਯਤਨ ਕੀਤਾ ਪਾਤਸ਼ਾਹ ਨੇ ਕਿ ਸਮਾਜ ਦੇ ਵਿੱਚੋਂ ਜਾਤ ਪਾਤ ਖਤਮ ਹੋਵੇ, ਇਹ ਗੋਤ ਪਾਤ ਖਤਮ ਹੋਣ, ਵਿਤਕਰੇ ਖਤਮ ਹੋ ਜਾਣ, ਪਰ ਸੰਸਾਰ ਦੇ ਵਿੱਚ ਅੱਜ ਵੀ ਉਹੀ ਕੁਝ ਚੱਲ ਰਿਹਾ। ਸਾਡੇ ਜੀਵਨ ਦੇ ਵਿੱਚ ਤੇ ਧੁੰਦ ਅੱਜ ਵੀ ਉਸੇ ਤਰ੍ਹਾਂ ਦੇ ਨਾਲ ਪਸਰੀ ਹੋਈ ਹੈ। ਅਸੀਂ ਤੇ ਅੱਜ ਵੀ ਮੜੀਆਂ ਮਸਾਣਾਂ ਨੂੰ, ਕਬਰਾਂ ਨੂੰ, ਕੋਈ ਕਿਸੇ ਨੂੰ ਮੰਨ ਰਹੇ ਵਿੱਚੋਂ ਵਾਧੂ ਦੇ ਫੋਕਟ ਰੀਤੀ ਰਿਵਾਜਾਂ ਦੇ ਵਿੱਚੋਂ ਸੰਸਾਰ ਦੇ ਜੀਵਾਂ ਨੂੰ ਕੱਢਣ ਦੇ ਵਾਸਤੇ ਇਹ ਮਹਾਨ ਉਪਰਾਲਾ ਕੀਤਾ ਸੀ। ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਸੀਂ ਬਾਣੀ ਪੜ੍ਹਦੇ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਾਰਿਆਂ ਨਾਲੋਂ ਜਿਹੜਾ ਉਹਨਾਂ ਨੇ ਸਾਨੂੰ ਇੱਕ ਓੰਕਾਰ ਦੀ ਗੱਲ ਕੀਤੀ ਹੈ ਨਾ ਕਿ ਪਰਮਾਤਮਾ ਇੱਕ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਾਰਨ ਹੀ ਇਹ ਵਾਰ-ਵਾਰ ਜਦੋਂ ਅਸੀਂ ਇਹਨਾਂ ਵਚਨਾਂ ਨੂੰ ਪੜ੍ਹਾਂਗੇ ਤੇ ਸਾਡੇ ਅੰਦਰ ਉਹ ਚਿਣਗ ਪੈਦਾ ਹੋਵੇਗੀ। ਜਦੋਂ ਅਸੀਂ ਪੜ੍ਹਾਂਗੇ ਕਿ ਪਾਤਸ਼ਾਹ ਨੇ ਬਾਣੀ ਦੇ ਵਿੱਚ ਇਹ ਬਚਨ ਕੀਤੇ ਨੇ ਕਿ ਪਰਮਾਤਮਾ ਇੱਕ ਹੈ, ਕਿਉਂਕਿ ਪਰਮਾਤਮਾ ਜੇ ਇੱਕ ਨਾ ਮਹਾਰਾਜ ਨੇ ਸਾਨੂੰ ਜੋੜਿਆ ਤੇ ਇਹਦਾ ਮਤਲਬ ਹੈ ਪਹਿਲਾਂ ਬਹੁਤੇ ਪਰਮਾਤਮਾ ਨੂੰ ਮੰਨਿਆ ਜਾਂਦਾ ਹੋਵੇ। ਕੋਈ ਤੇਤੀ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।